ਤਾਂ ਬਿਲਕੁਲ ਰਾਜਦੀਪ ਜਿਹਨੂੰ ਖੰਨੇ ਤੋਂ ਗ੍ਰਿਫਤਾਰ ਕੀਤਾ ਸੀਗਾ ਇਨਫੋਰਸਮੈਂਟ ਡਾਇਰੈਕਟਰ ਦੇ ਅਧਿਕਾਰੀਆਂ ਨੇ ਤੇ ਉਸ ਨੂੰ ਇਸ ਵੇਲੇ ਅ, ਕੋਰਟ ਵਿੱਚ ਅ, ਲੈ ਕੇ ਆਂਦਾ ਜਾ ਰਿਹਾ। ਅ, ਤਸਵੀਰਾਂ ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਕਿ ਰਾਜਦੀਪ ਜਿਹੜਾ ਕਿ ਅ, Bharat Bhushan Ashu ਦੀ ਪੁੱਛ ਪੜਤਾਲ ਤੋਂ ਬਾਅਦ ਜਿਹੜਾ ਅ, Bharat Bhushan Ashu ਦੇ ਬਹੁਤ ਕਰੀਬੀ ਹੈਗੇ ਨੇ, ਉਹਨਾਂ ਨੂੰ ਬੀਤੀ ਰਾਤ ਇਨਫੋਰਸਮੈਂਟ ਡਾਇਰੈਕਟਰ ਦੇ ਅਧਿਕਾਰੀਆਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਔਰ ਹੁਣ ਉਹਨਾਂ ਨੂੰ ਅ, ਅਦਾਲਤ ਵਿੱਚ ਪੇਸ਼ ਕਰਨ ਵਾਸਤੇ ਲਿਆਂਦਾ ਗਿਆ ਔਰ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ ਜਾਏਗੀ। ਅ, ਜਿਹੜੇ ਇਨਫੋਰਸਮੈਂਟ ਡਾਇਰੈਕਟਰ ਦੇ ਅਧਿਕਾਰੀ ਜੇਪੀ ਸਿੰਘ ਮੌਜੂਦ ਹੈਗੇ ਨੇ ਨਾਲ, ਉਹਨਾਂ ਨੂੰ ਲੈ ਕੇ ਗਏ ਕੋਰਟ ਦੇ ਵਿੱਚ ਤੇ ਕੀ ਅ, ਅਧਿਕਾਰੀਆਂ ਵੱਲੋਂ ਈਡੀ ਕੋਲੋਂ, ਮਾਫ ਕਰਨਾ, ਕਿ ਅਧਿਕਾਰੀਆਂ ਵੱਲੋਂ ਮਾਨਯੋਗ ਅਦਾਲਤ ਕੋਲੋਂ ਜਿਹੜਾ ਰਿਮਾਂਡ ਹੈਗਾ ਉਹ ਹਾਸਲ ਕਿੰਨੇ ਦਿਨਾਂ ਦਾ ਮੰਗਿਆ ਜਾਂਦਾ, ਕਿੰਨੇ ਦਿਨ ਦਾ ਉਹਨਾਂ ਨੂੰ ਰਿਮਾਂਡ ਹਾਸਲ ਹੁੰਦਾ, ਇਹ ਆਉਣ ਵਾਲਾ ਸਮੇਂ ਦੱਸੇਗਾ। ਪਰ ਫਿਲਹਾਲ ਰਾਜਦੀਪ ਨੂੰ ਕੋਰਟ ਵਿੱਚ ਲੈ ਕੇ ਜਾਇਆ ਗਿਆ ਔਰ ਕਿੰਨੇ ਦਿਨ ਦਾ ਰਿਮਾਂਡ ਮਿਲਦਾ ਆਉਣ ਵਾਲਾ ਸਮਾਂ ਦੱਸੇਗਾ। ਤਾਂ ਬਿਲਕੁਲ ਰਾਜਦੀਪ ਜਿਹਨੂੰ ਖੰਨੇ ਤੋਂ ਗ੍ਰਿਫਤਾਰ ਕੀਤਾ ਸੀਗਾ ਇਨਫੋਰਸਮੈਂਟ ਡਾਇਰੈਕਟਰ ਦੇ ਅਧਿਕਾਰੀਆਂ ਨੇ ਤੇ ਉਸ ਨੂੰ ਇਸ ਵੇਲੇ ਅ, ਕੋਰਟ ਵਿੱਚ ਅ, ਲੈ ਕੇ ਆਂਦਾ ਜਾ ਰਿਹਾ। ਅ, ਤਸਵੀਰਾਂ ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਕਿ ਰਾਜਦੀਪ ਜਿਹੜਾ ਕਿ ਅ, Bharat Bhushan Ashu ਦੀ ਪੁੱਛ ਪੜਤਾਲ ਤੋਂ ਬਾਅਦ ਜਿਹੜਾ ਅ, Bharat Bhushan Ashu ਦੇ ਬਹੁਤ ਕਰੀਬੀ ਹੈਗੇ ਨੇ, ਉਹਨਾਂ ਨੂੰ ਬੀਤੀ ਰਾਤ ਇਨਫੋਰਸਮੈਂਟ ਡਾਇਰੈਕਟਰ ਦੇ ਅਧਿਕਾਰੀਆਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਔਰ ਹੁਣ ਉਹਨਾਂ ਨੂੰ ਅ, ਅਦਾਲਤ ਵਿੱਚ ਪੇਸ਼ ਕਰਨ ਵਾਸਤੇ ਲਿਆਂਦਾ ਗਿਆ ਔਰ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ ਜਾਏਗੀ। ਅ, ਜਿਹੜੇ ਇਨਫੋਰਸਮੈਂਟ ਡਾਇਰੈਕਟਰ ਦੇ ਅਧਿਕਾਰੀ ਜੇਪੀ ਸਿੰਘ ਮੌਜੂਦ ਹੈਗੇ ਨੇ ਨਾਲ, ਉਹਨਾਂ ਨੂੰ ਲੈ ਕੇ ਗਏ ਕੋਰਟ ਦੇ ਵਿੱਚ ਤੇ ਕੀ ਅ, ਅਧਿਕਾਰੀਆਂ ਵੱਲੋਂ ਈਡੀ ਕੋਲੋਂ, ਮਾਫ ਕਰਨਾ, ਕਿ ਅਧਿਕਾਰੀਆਂ ਵੱਲੋਂ ਮਾਨਯੋਗ ਅਦਾਲਤ ਕੋਲੋਂ ਜਿਹੜਾ ਰਿਮਾਂਡ ਹੈਗਾ ਉਹ ਹਾਸਲ ਕਿੰਨੇ ਦਿਨਾਂ ਦਾ ਮੰਗਿਆ ਜਾਂਦਾ, ਕਿੰਨੇ ਦਿਨ ਦਾ ਉਹਨਾਂ ਨੂੰ ਰਿਮਾਂਡ ਹਾਸਲ ਹੁੰਦਾ, ਇਹ ਆਉਣ ਵਾਲਾ ਸਮੇਂ ਦੱਸੇਗਾ। ਪਰ ਫਿਲਹਾਲ ਰਾਜਦੀਪ ਨੂੰ ਕੋਰਟ ਵਿੱਚ ਲੈ ਕੇ ਜਾਇਆ ਗਿਆ ਔਰ ਕਿੰਨੇ ਦਿਨ ਦਾ ਰਿਮਾਂਡ ਮਿਲਦਾ ਆਉਣ ਵਾਲਾ ਸਮਾਂ ਦੱਸੇਗਾ। ਤਾਂ ਬਿਲਕੁਲ ਰਾਜਦੀਪ ਜਿਹਨੂੰ ਖੰਨੇ ਤੋਂ ਗ੍ਰਿਫਤਾਰ ਕੀਤਾ ਸੀਗਾ ਇਨਫੋਰਸਮੈਂਟ ਡਾਇਰੈਕਟਰ ਦੇ ਅਧਿਕਾਰੀਆਂ ਨੇ ਤੇ ਉਸ ਨੂੰ ਇਸ ਵੇਲੇ ਅ, ਕੋਰਟ ਵਿੱਚ ਅ, ਲੈ ਕੇ ਆਂਦਾ ਜਾ ਰਿਹਾ। ਅ, ਤਸਵੀਰਾਂ ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਕਿ ਰਾਜਦੀਪ ਜਿਹੜਾ ਕਿ ਅ, Bharat Bhushan Ashu ਦੀ ਪੁੱਛ ਪੜਤਾਲ ਤੋਂ ਬਾਅਦ ਜਿਹੜਾ ਅ, Bharat Bhushan Ashu ਦੇ ਬਹੁਤ ਕਰੀਬੀ ਹੈਗੇ ਨੇ, ਉਹਨਾਂ ਨੂੰ ਬੀਤੀ ਰਾਤ ਇਨਫੋਰਸਮੈਂਟ ਡਾਇਰੈਕਟਰ ਦੇ ਅਧਿਕਾਰੀਆਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਔਰ ਹੁਣ ਉਹਨਾਂ ਨੂੰ ਅ, ਅਦਾਲਤ ਵਿੱਚ ਪੇਸ਼ ਕਰਨ ਵਾਸਤੇ ਲਿਆਂਦਾ ਗਿਆ ਔਰ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ ਜਾਏਗੀ। ਅ, ਜਿਹੜੇ ਇਨਫੋਰਸਮੈਂਟ ਡਾਇਰੈਕਟਰ ਦੇ ਅਧਿਕਾਰੀ ਜੇਪੀ ਸਿੰਘ ਮੌਜੂਦ ਹੈਗੇ ਨੇ ਨਾਲ, ਉਹਨਾਂ ਨੂੰ ਲੈ ਕੇ ਗਏ ਕੋਰਟ ਦੇ ਵਿੱਚ ਤੇ ਕੀ ਅ, ਅਧਿਕਾਰੀਆਂ ਵੱਲੋਂ ਈਡੀ ਕੋਲੋਂ, ਮਾਫ ਕਰਨਾ, ਕਿ ਅਧਿਕਾਰੀਆਂ ਵੱਲੋਂ ਮਾਨਯੋਗ ਅਦਾਲਤ ਕੋਲੋਂ ਜਿਹੜਾ ਰਿਮਾਂਡ ਹੈਗਾ ਉਹ ਹਾਸਲ ਕਿੰਨੇ ਦਿਨਾਂ ਦਾ ਮੰਗਿਆ ਜਾਂਦਾ, ਕਿੰਨੇ ਦਿਨ ਦਾ ਉਹਨਾਂ ਨੂੰ ਰਿਮਾਂਡ ਹਾਸਲ ਹੁੰਦਾ, ਇਹ ਆਉਣ ਵਾਲਾ ਸਮੇਂ ਦੱਸੇਗਾ। ਪਰ ਫਿਲਹਾਲ ਰਾਜਦੀਪ ਨੂੰ ਕੋਰਟ ਵਿੱਚ ਲੈ ਕੇ ਜਾਇਆ ਗਿਆ ਔਰ ਕਿੰਨੇ ਦਿਨ ਦਾ ਰਿਮਾਂਡ ਮਿਲਦਾ, ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਇਹਨਾਂ ਤਸਵੀਰਾਂ ਦੇ ਨਾਲ ਬਣੇ ਰਹੋ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।